ਬਾਰਿਸ਼ ਵਿੱਚ ਵੀ ਚੱਲਿਆ ਕਾਸਕੋ ਆਪ੍ਰੇਸ਼ਨ। ਯੁੱਧ ਨਸ਼ਿਆਂ ਵਿਰੁੱਧ ਪੁਲਿਸ ਡਿਵੀਜ਼ਨ ਬੰਗਾ ਦੇ ਡੀਐਸਪੀ ਦੀ ਅਗਵਾਈ ਵਿੱਚ ਚਾਰ ਐਸਐਚਓ ਤੇ ਪੰਜਾਹ ਤੋਂ ਵੱਧ ਮੁਲਾਜ਼ਮਾਂ ਨੇ ਨਸ਼ੇ ਦੇ ਖਾਤਮੇ ਲਈ ਸਰਚ ਅਭਿਆਨ ਜਾਰੀ ਰੱਖਿਆ। ਡੀਐਸਪੀ ਨੇ ਦੱਸਿਆ ਕਿ ਜੋ ਡਿਵੀਜ਼ਨ ਦੇ ਹੌਟਸਪੌਟ ਪਿੰਡ ਹਨ ਲੱਖਪੁਰ, ਲੰਗੇਰੀ, ਜੰਡਿਆਲਾ, ਕਮਾਮ ਤੇ ਥਾਂਦੀਆਂ, ਇਹਨਾਂ ਪਿੰਡਾਂ ਵਿੱਚ ਵੀ ਅਤੇ ਇਸ ਤੋਂ ਇਲਾਵਾ ਵੀ ਸਰਚ ਅਭਿਆਨ ਜਾਰੀ ਰਹੇਗਾ ਅਤੇ ਨਸ਼ਾ ਕਰਨ ਵਾਲੇ ਜਾਂ ਨਸ਼ਾ ਦਾ ਵਪਾਰ ਕਰਨ ਵਾਲੇ ਕਿਸੇ ਵੀ ਕੀਮਤ ਤੇ ਬਖਸ਼ੇ ਨਹੀਂ ਜਾਣਗੇ।
ਸਰ, ਅੱਜ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਆ ਮੁਹਿੰਮ ਅਹ ਚਲਾਈ, ਉਹਦੇ ਵਿੱਚ ਤੁਸੀਂ ਅਹ ਜਿਹੜੇ ਮੇਨ ਪਿੰਡ ਹੈਗੇ ਜਿੱਥੇ ਨਸ਼ਾ ਮਿਲਦਾ ਸੀ, ਇਹ ਲੱਖਪੁਰ, ਲੰਗੇਰੀ, ਇੱਧਰ ਅਹ ਦਸਤਕ ਦਿੱਤੀ ਆ ਤੇ ਕੀ ਕੀ ਹੁਣ ਤੱਕ ਬਰਾਮਦ ਹੋਇਆ?
ਇਹ ਸਾਡੇ ਨਾਲ ਜਿਹੜੇ ਹੌਟਸਪੌਟ ਪਿੰਡ ਨੇ, ਇਹਨਾਂ 'ਚ ਪਹਿਲਾਂ ਕਾਫੀ ਜਿਹੜਾ ਨਸ਼ੇ ਦੀ ਜਿਹੜਾ ਅਹ, ਵਿਕਰੀ ਜਿਹੜੀ ਹੁੰਦੀ ਸੀ, ਉਸ ਸੰਬੰਧੀ ਜਿਹੜਾ ਇਹਨਾਂ ਤੇ ਅਸੀਂ ਜਿਹੜਾ ਬਾਰ-ਬਾਰ ਇਹਨਾਂ ਦਾ ਸਰਚ ਆਪਰੇਸ਼ਨ ਤੇ ਇਹਨਾਂ ਤੇ ਜਿਹੜੀ ਸਾਡੀ ਨਿਗਰਾਨੀ ਜਿਹੜੀ ਜਾਰੀ ਰਹਿੰਦੀ ਹੈ। ਤੇ ਇਸ ਸੰਬੰਧੀ ਅਸੀਂ ਪਹਿਲਾਂ ਵੀ ਕਈ ਸਰਚ ਆਪਰੇਸ਼ਨ ਕੀਤੇ, ਅੱਜ ਵੀ ਇਸ ਨਸ਼ਿਆਂ ਸੰਬੰਧੀ ਜਿਹੜਾ ਸਰਚ ਆਪਰੇਸ਼ਨ ਦੀ ਮੁਹਿੰਮ ਜਿਹੜੀ ਚਲਾਈ ਗਈ ਹੈ।
ਅੱਜ ਕਿੰਨੇ ਕੁ ਮੁਲਾਜ਼ਮ ਹੈਗੇ ਜਿਹੜੇ ਸਰਚ ਆਪਰੇਸ਼ਨ ਦੇ ਵਿੱਚ ਅਹ, ਭਾਗ ਲਏ?
ਅੱਜ ਸਾਡੀ ਸਬ ਡਿਵੀਜ਼ਨ ਦੇ ਚਾਰੋਂ ਐਸਐਚਓ ਤੇ ਸਾਰੀ ਸਬ ਡਿਵੀਜ਼ਨ ਦੀ ਫੋਰਸ ਜਿਹੜੀ ਹੈ, ਇਸ ਸਰਚ ਆਪਰੇਸ਼ਨ 'ਚ ਅਸੀਂ ਜਿਹੜਾ ਭਾਗ ਲੈ ਰਹੇ ਹਾਂ ਤੇ ਇਸ ਸੰਬੰਧੀ ਜਿਹੜੀ ਆ ਅਸੀਂ ਜਿੰਨੇ ਵੀ ਇਸ ਮਾੜੇ ਅਨਸਰ ਜਿਹੜੇ ਉਹਨਾਂ ਦੇ ਘਰਾਂ ਦੀ ਤੇ ਉਹਨਾਂ ਦੀ ਤਲਾਸ਼ੀ ਕੀਤੀ ਜਾ ਰਹੀ ਹੈ।
ਹੁਣ ਤੱਕ ਕੁਝ ਬਰਾਮਦ ਵੀ ਹੋਇਆ ਕਿਸੇ ਤੋਂ?
ਇਹ ਫਿਲਹਾਲ ਇਹ ਸਰਚ ਆਪਰੇਸ਼ਨ ਜਿਹੜਾ ਜਾਰੀ ਹੈਗਾ।
ਕਿਹੜੇ ਕਿਹੜੇ ਹੌਟਸਪੌਟ ਜਿਹੜੇ ਪਿੰਡ ਹੈਗੇ ਆ, ਜਿਹੜੇ ਮੇਨ ਜਿੱਥੇ ਨਸ਼ਾ ਤਸਕਰਾਂ ਦੇ ਆ, ਤੇ ਉੱਥੇ ਕੀ ਕੀ ਹੁਣ ਤੱਕ
ਇਹ ਸਾਡੇ ਸਬ ਡਿਵੀਜ਼ਨ ਦੇ ਵਿੱਚ ਜਿਹੜੇ ਹੈਗੇ ਆ, ਇਹ ਪੰਜ ਪਿੰਡ ਨੇ, ਲਖਪੁਰ, ਲੰਗੇਰੀ, ਜੰਡਿਆਲਾ ਤੇ ਕੁਆਮ ਤੇ ਥਾਂਦੀਆਂ ਜੀ। ਇਹਨਾਂ ਪਿੰਡਾਂ ਦੇ ਵਿੱਚ ਜਿਹੜਾ ਸਾਡਾ ਜਿਹੜਾ ਜ਼ਿਆਦਾ ਫੋਕਸ ਵੀ ਰਹਿੰਦਾ ਹੈ ਤੇ ਬਾਕੀ ਪਿੰਡਾਂ 'ਚ ਨਹੀਂ, ਇਹਨਾਂ ਪਿੰਡਾਂ 'ਚ ਜ਼ਿਆਦਾ ਜਿਹੜਾ ਏਰੀਆ 'ਚ ਨਸ਼ੇ ਦਾ ਸੀ।
ਤੇ ਕਿੰਨਾ ਕੁ ਜਿਹੜਾ ਨਸ਼ਾ ਹੁਣ ਤੱਕ ਬਰਾਮਦ ਹੋ ਚੁੱਕਾ?
ਸਾਡੇ ਵੱਲੋਂ ਜਿਹੜੀ ਕਾਫੀ ਜਿਹੜੀ ਆ ਮੁਕੱਦਮੇ ਦਰਜ ਕੀਤੇ ਆ, ਜਦੋਂ ਇੱਕ ਤਿੰਨ ਤੋਂ ਲੈ ਕੇ ਜਿਹੜੀ ਇਹ ਮੁਹਿੰਮ ਜਿਹੜੀ ਜਾਰੀ ਹੋਈ ਹੈ ਤੇ ਇੱਕ ਸੌ ਛੱਤੀ ਮੁਕੱਦਮੇ ਦਰਜ ਆ, ਦੋ ਸੌ ਨੌਂ ਬੰਦਿਆਂ ਦੀ ਗ੍ਰਿਫਤਾਰੀ ਕੀਤੀ ਜਾ ਚੁੱਕੀ ਹੈ ਹੁਣ ਤੱਕ।
ਜਿਹੜੇ ਨਸ਼ਾ ਕਰਦੇ ਆ ਜਾਂ ਨਸ਼ਾ ਵੇਚਦੇ ਆ, ਉਹਨਾਂ ਨੂੰ ਵੀ ਕੀ ਕਹਿਣਾ ਚਾਹੁੰਦੇ ਜਾਂ ਪਬਲਿਕ ਤੋਂ ਵੀ ਕੀ ਸਹਿਯੋਗ ਹੁੰਦਾ?
ਪਬਲਿਕ ਦਾ ਸਹਿਯੋਗ ਇਹੀ ਚਾਹੁੰਦੇ ਵੀ ਜਿਹੜੇ ਬੱਚੇ ਜਿਹੜੇ ਆ ਇਸ ਕੰਮ 'ਚ ਐਡਿਕਟ ਹੋਏ ਆ, ਉਹਨਾਂ ਨੂੰ ਜਿਹੜਾ ਮੋਟੀਵੇਟ ਕਰਕੇ ਉਹਨਾਂ ਨੂੰ ਇਸ ਮਾੜੀ ਅਲਾਮਤ ਤੋਂ ਜਿਹੜਾ ਦੂਰ ਕੀਤਾ ਜਾਵੇ ਤੇ ਜਿਹੜੇ ਨਸ਼ਾ ਸਮਗਲਰ ਜਿਹੜੇ ਹੈਗੇ ਆ, ਇਹਨਾਂ ਦੇ ਖਿਲਾਫ ਜਿਹੜੀ ਆ ਪੁਲਿਸ ਪ੍ਰਸ਼ਾਸਨ ਜਿਹੜੀ ਆ ਉਹ ਆਪਣੇ ਇਤਲਾਹ ਦਿੱਤੀ ਜਾਵੇ ਤੇ ਇਹਨਾਂ ਅ, ਨੂੰ ਇਸ ਅ, ਜੜ੍ਹ ਤੋਂ ਖਤਮ ਕੀਤਾ ਜਾਵੇ ਨਸ਼ਾ ਸਮਗਲਰ।